ਦੋਸਤੋ ਸਤਿ ਸ੍ਰੀ ਅਕਾਲ। ਅੱਜ ਫੇਰ ਸਰਪੰਚ ਸਾਹਿਬ ਨਾਲ ਕਰਦੇ ਹਾਂ ਗੱਲਾਂ ਬਾਤਾਂ। ਹੋਰ ਜੀ ਸਰਪੰਚ ਸਾਹਿਬ, ਕੀ ਹਾਲ ਚਾਲ ਹੈ ਜੀ?
ਠੀਕ ਠਾਕ ਜੀ, ਚੜ੍ਹਦੀ ਕਲਾ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਹੋਰ ਸਿਹਤਾਂ ਠੀਕ ਨੇ ਜੀ?
ਠੀਕ ਹੈ ਜੀ।
ਸਰਪੰਚ ਸਾਹਿਬ, ਅਕਾਲੀ ਦਲਾਂ ਦਾ ਬਹੁਤ ਵੱਡਾ ਮੁੱਦਾ ਉੱਠ ਖੜਿਆ। ਸਰਦਾਰ ਚੰਦੂਮਾਜਰਾ ਨੇ ਸਪੀਚ ਦੇ ਵਿੱਚ ਕੀ ਸ਼ਬਦ ਬੋਲਤੇ, ਕੀ ਸੀਫ ਲਾਤੀ, ਸਾਨੂੰ ਦੱਸੋ ਜਰਾ।
ਗੱਲ ਹੈ ਵੀ ਜਿਹੜਾ ਪਰਸੋਂ ਵੀਹ ਅਗਸਤ ਨੂੰ ਸੰਤ ਹਰਚੰਦ ਸਿੰਘ ਲੌਂਗੋਵਾਲ ਦੀ ਬਰਸੀ ਮਨਾਈ ਗਈ ਹੈ ਦੋਵੇਂ ਧਿਰਾਂ ਵੱਲੋਂ,
ਹੂੰ ਹੂੰ
ਉਹਦੇ ਚ ਬੋਲਦਿਆਂ ਚੰਦੂਮਾਜਰਾ ਸਾਹਿਬ ਨੇ ਕਹਿਤਾ ਬਈ ਇਹ ਜਿਹੜੀ ਸੀਗੀ ਇਹਦੀ ਨੀਂਹ ਰੱਖੀ ਗਈ ਸੀ ਢੀਂਡਸਾ ਸਾਹਿਬ ਦੇ ਘਰੇ।
ਹੂੰ ਅੱਛਾ ਜੀ।
ਹਾਂ, ਸੁਧਾਰ ਕਮੇਟੀ ਦਾ ਨਾਮ ਪ੍ਰਪੋਜ਼ ਕੀਤਾ ਸੀ ਇਆਲੀ ਸਾਹਿਬ ਨੇ ਸਾਡੀ ਲੁਧਿਆਣੇ ਦੀ ਮੀਟਿੰਗ 'ਚ।
ਮਨਪ੍ਰੀਤ ਸਿੰਘ ਇਆਲੀ ਨੇ।
ਹਾਂ, ਵੀ ਲੁਧਿਆਣੇ ਦੀ ਮੀਟਿੰਗ 'ਚ ਕੀਤਾ ਸੀ। ਹੁਣ ਗੱਲ ਇਹ ਆ, ਇਆਲੀ ਸਾਹਿਬ ਕਹਿੰਦੇ ਵੀ ਮੈਂ ਤਾਂ ਕਦੇ ਕਹੀ ਨਹੀਂ ਵੀ ਨਾ, ਆਪਾਂ ਨੂੰ ਵੀ ਪਤਾ ਇਆਲੀ ਸਾਹਿਬ ਤਾਂ ਕਿਸੇ ਮੀਟਿੰਗ 'ਚ ਨਹੀਂ ਜਾਂਦੇ ਸੀ ਜਿੰਨੀ ਦੇਰ ਤੱਕ ਅਕਾਲ ਤਖਤ ਸਾਹਿਬ ਤੋਂ ਹੁਕਮ ਹੋ ਕੇ ਇਆਲੀ ਸਾਹਿਬ ਦਾ ਨਾਮ ਕਮੇਟੀ 'ਚ ਨਹੀਂ ਪਤਾ ਸੀ।
ਹੂੰ ਹੂੰ
ਸੱਤ ਮੈਂਬਰੀ ਬਣਾਈ ਜਿਹੜੀ, ਚਲੋ ਪੰਜ ਸੱਤ, ਉਹਦੇ 'ਚ ਨਹੀਂ ਪਤਾ ਸੀ। ਇਆਲੀ ਸਾਹਿਬ ਤਾਂ ਦੋਨਾਂ ਤਰ੍ਹਾਂ ਚੋਂ ਕਿਸੇ ਪਾਸੇ ਨਹੀਂ ਜਾ ਰਹੇ ਸੀ, ਉਹ ਤਾਂ ਘਰੇ ਬੈਠੇ ਸੀ।
ਹੂੰ
ਹੁਣ ਇਹ ਗੱਲ ਸਮਝ ਨਹੀਂ ਆਉਂਦੀ ਵੀ ਚੰਦੂਮਾਜਰਾ ਸਾਹਿਬ ਨੇ ਇਹ ਬਿਆਨ ਕਿਉਂ ਦਿੱਤਾ, ਸਟੇਜ ਤੋਂ ਇਹ ਗੱਲ ਕਿਉਂ ਕਹੀ।
ਹੂੰ
ਗੱਲ ਇਹ ਹੈ ਵੀ ਇਸ ਪ੍ਰੋਗਰਾਮ ਤੋਂ ਇੱਕ ਦਿਨ ਪਹਿਲਾਂ ਯਾਨੀ ਉੱਨੀ ਅਗਸਤ ਨੂੰ ਇੱਕ ਮੀਡੀਆ ਦੇ ਕਾਫੀ ਵੱਡੇ ਹਿੱਸੇ ਨੂੰ ਲੌਂਗੋਵਾਲ ਤੋਂ ਕਵਰੇਜ ਦਾ ਸੱਦਾ ਦਿੱਤਾ ਗਿਆ ਸੀ, ਜਿਹੜੇ ਕਿ ਸੁਨੇਹੇ ਲੱਗ ਚੁੱਕੇ ਸੀ, ਪਰ ਵੀਹ ਅਗਸਤ ਨੂੰ ਉਹ ਕਵਰੇਜ ਹੋਈ ਨਹੀਂ ਉਹਨਾਂ ਅਦਾਰਿਆਂ ਵੱਲੋਂ।
ਹਾਂਜੀ। ਹੂੰ
ਸ਼ਾਇਦ ਉਹ ਜਿਹੜਾ ਚੰਦੂਮਾਜਰਾ ਸਾਹਿਬ ਨੇ ਸੁਨੇਹੇ ਨੂੰ ਲਾਏ ਸੀ ਜਾਂ ਚੰਦੂਮਾਜਰਾ ਸਾਹਿਬ ਨੇ ਮੂਹਰੇ ਲੱਗ ਕੇ ਉਹ ਕਰਿਆ ਸੀ, ਉਹ ਅਕਾਲੀ ਦਲ ਨੇ, ਨਵੇਂ ਅਕਾਲੀ ਦਲ ਨੇ ਨਾਲੋਂ ਜਾਂ ਗਿਆਨੀ ਹਰਪ੍ਰੀਤ ਸਿੰਘ ਅਕਾਲੀ ਦਲ ਨੂੰ ਮਨਜ਼ੂਰ ਨਹੀਂ ਸੀ।
ਹੂੰ
ਭਾਵੇਂ ਉਹ ਗੱਲ ਇਹ ਵੀ ਹੋ ਸਕਦੀ ਵੀ ਚੰਦੂਮਾਜਰੇ ਨੇ ਇਕੱਲੇ ਨੇ ਫੈਸਲਾ ਕਿਉਂ ਕਰ ਲਿਆ।
ਹੂੰ
ਇੱਕ ਗੱਲ ਮੈਂ ਵਿਸ਼ੇਸ਼ ਤੌਰ ਤੇ ਕਹਿਣੀ ਚਾਹੁੰਦਾ, ਇਹਨੂੰ ਵੈਸੇ ਮੈਂ ਹਿੰਦੀ ਮਾਜਰਾ ਕਹਿਣਾ ਹੁੰਦਾ, ਇਹ ਕਰਦੇ ਕੀ ਨੇ ਚੰਦੂਮਾਜਰਾ ਸਾਹਿਬ ਜਾਂ ਹਿੰਦੀ ਮਾਜਰਾ ਸਾਹਿਬ, ਇਹਨਾਂ ਨੇ ਪਹਿਲਾਂ ਉਦੋਂ ਪੰਗਾ ਲਿਆ ਅਕਾਲੀ ਦਲ ਵੇਲੇ ਇੱਕ ਅੱਡ ਬਣਾ ਕੇ ਆਪਦਾ ਟਮਟਮਾ ਰਚ ਕੇ ਉਦੋਂ ਫਿਰੀਂਗੇ, ਉਦੋਂ ਕੁਝ ਨਹੀਂ ਬਣਿਆ।
ਹੂੰ ਹੂੰ
ਤੇ ਇੱਕ ਗੱਲ ਇਹ ਜਾਣ ਬੁੱਝ ਕੇ ਲੱਗਦਾ ਮੈਨੂੰ ਵੀ ਸ਼ਾਇਦ, ਬਾਕੀ ਪਤਾ ਨਹੀਂ, ਵੀ ਵੱਡੇ ਢੀਂਡਸਾ ਸਾਹਿਬ ਦਾ ਨਾਮ ਵਰਤ ਕੇ ਜਿਹੜਾ ਬੰਦਾ ਦੁਨੀਆ ਤੋਂ ਚਲੀ ਗਿਆ, ਮੈਂ ਤਾਂ ਜਿਹੜੇ ਇਹ ਵੱਡੇ ਬਾਦਲ ਸਾਹਿਬ ਦਾ ਨਾਮ ਵਰਤਦੇ ਉਹਨਾਂ ਨੂੰ ਵੀ ਕਹਿਣਾ ਉਹਨਾਂ ਵੀ ਨਾ ਯਾਰ, ਤੇ ਵੀ ਵੱਡੇ ਢੀਂਡਸਾ ਸਾਹਿਬ ਨੂੰ ਮਿਲੇ ਜੀ ਗਿਆਨੀ ਹਰਪ੍ਰੀਤ ਸਿੰਘ, ਤੇ ਉਸ ਗੱਲ ਨੇ ਵਾਵੇਲਾ ਖੜਾ ਕਰਤਾ ਤੇ ਉਹਨਾਂ ਨੇ ਉਹ ਕਰ ਲਿਆ। ਕੱਲ ਦਲਜੀਤ ਸਿੰਘ ਚੀਮਾ ਉਹਨਾਂ ਨੇ ਪ੍ਰੈਸ ਕਾਨਫਰੰਸ ਕਰਤੀ, ਉਹਨਾਂ ਨੇ ਦੋਨੇ ਬਿਆਨ ਨਾਲੋਂ ਨਾਲ ਦਿਖਾਤੇ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਦਾ ਜਿਹੜਾ ਸਟੇਜ ਤੋਂ ਬੋਲੇ ਉਹ, ਤੇ ਸਰਦਾਰ ਮਨਪ੍ਰੀਤ ਸਿੰਘ ਇਆਲੀ ਦਾ।
ਹੂੰ
ਤੇ ਹੁਣ ਉਹ ਦੋਨੇ ਬਿਆਨ ਤਾਂ ਢੁੱਕਦੇ ਨਹੀਂ, ਹੁਣ ਕਾਰਵਾਈ ਕੀਤੇ ਹੋਊਗੀ ਦੋਨਾਂ ਚੋਂ, ਚੰਦੂਮਾਜਰਾ ਸਾਹਿਬ ਤੇ ਹੋਊਗੀ ਜਾਂ ਫਿਰ ਇਹਨਾਂ ਦੇ ਪ੍ਰਧਾਨ ਤੇ ਨਵੇਂ ਬਣੇ ਅਕਾਲੀ ਦਲ ਦੇ ਤੇ।
ਠੀਕ ਹੈ ਜੀ।
ਪਰ ਮੈਨੂੰ ਲੱਗਦਾ ਵੀ ਆ ਜਿਹੜਾ ਐਵੇਂ ਵੀ ਢੀਂਡਸਾ ਸਾਹਿਬ ਦੀ ਕੋਠੀ 'ਚ ਗੱਲ ਹੋਈ, ਇਹ ਚੰਦੂਮਾਜਰੇ ਨੇ ਸ਼ਰਾਰਤ ਕੀਤੀ ਆ, ਮੇਰਾ ਮੰਨਣਾ ਇਹ ਹੈ। ਅਗਲੀ ਗੱਲ, ਇਸ ਗੱਲ ਨੂੰ ਪ੍ਰਚਾਰਿਆ ਪ੍ਰਸਾਰਿਆ ਬਹੁਤ ਜਾ ਰਿਹਾ ਕੱਲ ਦਾ, ਕਿਉਂਕਿ ਅਕਾਲੀ ਦਲ ਬਾਦਲ ਨੂੰ ਇੱਕ ਮੁੱਦਾ ਮਿਲ ਗਿਆ। ਉਹਨਾਂ ਕੋਲ ਹੈ ਹੀ ਨਹੀਂ ਸੀ ਅਜੇ, ਉਹ ਮੁੱਦਾ ਹੀ ਨਹੀਂ ਸੀ। ਇਹ ਚੰਦੂਮਾਜਰੇ ਦੀ ਬਿਆਨ ਨੇ ਨਾ ਸਮਝੀ ਜਾਂ ਸਮਝ ਸੋਚ ਕੇ ਦਿੱਤੇ ਬਿਆਨ ਨੇ ਉਹਨਾਂ ਨੂੰ ਟਾਈਮ ਦਿੱਤਾ। ਹੁਣ ਮੈਨੂੰ ਤਾਂ ਲੱਗਦਾ ਇਹ ਜਾਣਬੁੱਝ ਕੇ ਦਿੱਤਾ, ਕਿਉਂਕਿ ਚੰਦੂਮਾਜਰਾ ਛੋਟਾ ਲੀਡਰ ਨਹੀਂ ਵੀ ਉਹ ਤੋਂ ਕੀ ਵੀ ਊਂ ਹੀ ਬਿਆਨ ਦਿੱਤਾ ਜਾਵੇ। ਉਹਨੇ ਜਾਣਬੁੱਝ ਕੇ ਆਪ ਹੀ ਉਹ ਕਰ ਲਿਆ। ਤੇ ਇਹਨਾਂ ਕੋਲੇ ਸੌਫਟ ਕਾਰਨਰ ਹੈ ਬਾਦਲ ਅਕਾਲੀ ਦਲ ਕੋਲੇ, ਇਸ ਨਵੇਂ ਬਣੇ ਅਕਾਲੀ ਦਲ ਚ ਜਾਂ ਗਿਆਨੀ ਸਾਹਿਬ ਵਾਲੇ ਅਕਾਲੀ ਦਲ ਚ ਇੱਕ ਇੱਕ ਦੋ ਸੌਫਟ ਕਾਰਨਰ ਨੇ, ਇਹ ਉਹਨਾਂ ਤੇ ਨਹੀਂ ਸੱਟ ਮਾਰਦੇ, ਇਹ ਸੱਟ ਮਾਰ ਰਹੇ ਨੇ ਗਿਆਨੀ ਹਰਪ੍ਰੀਤ ਸਿੰਘ ਤੇ। ਉਹ ਮੈਨੂੰ ਨਹੀਂ ਲੱਗਦਾ ਵੀ ਉਹ ਦੋਨਾਂ ਤਰ੍ਹਾਂ ਵਾਸਤੇ ਸ਼ਾਇਦ ਨੁਕਸਾਨਦੇਹ ਹੋਵੇ। ਇਹਨਾਂ ਨੂੰ ਚਾਹੀਦਾ ਹੁਣ ਸੁਖਬੀਰ ਬਾਦਲ ਹੋਰਾਂ ਦੇ ਜਾਂ ਦਲਜੀਤ ਸਿੰਘ ਚੀਮੇ ਉਹਨਾਂ ਦੇ ਕਿੱਡੇ ਕਿੱਡੇ ਕੱਦ ਨੇ, ਵੱਡੇ ਦਿਮਾਗ ਨੇ ਉਹਨਾਂ ਦੇ, ਉਹਨਾਂ ਨੂੰ ਨਹੀਂ ਦੀਂਦਾ ਵੀ ਇਸ ਗਰੁੱਪ 'ਚ ਸੌਫਟ ਕਾਰਨਰ ਕਿਹੜਾ ਹੈ। ਇੱਧਰ ਸੱਟ ਮਾਰਨ ਦਾ ਕੋਈ ਫਾਇਦਾ ਨਹੀਂ ਹੋਣਾ।
ਦੱਸ ਦਿਓ ਜੀ ਮਾੜਾ ਜਿਹਾ।
ਨਹੀਂ ਨਹੀਂ, ਮੈਂ ਕਿਉਂ, ਆਪਾਂ ਕੌਣ ਦੱਸਣ ਵਾਲੇ, ਇਹ ਤਾਂ ਉਹਨਾਂ ਨੂੰ ਪਤਾ ਹੋਣਾ ਚਾਹੀਦਾ। ਜੇ ਮੇਰੇ ਵਰਗਾ ਨਿੱਕਾ ਜਿਹਾ ਬੰਦਾ ਇਹ ਗੱਲ ਕਹਿ ਸਕਦਾ, ਆਪਾਂ ਕਿਉਂ ਦੱਸੀਏ ਵੀ ਸੌਫਟ ਕਾਰਨਰ ਕਿਹੜਾ ਲੀਡਰ ਹੈ? ਕਰਦੇ ਨਹੀਂ ਪਰੇ।
ਚਲੋ ਇਹ ਤਾਂ ਠੀਕ ਹੈ ਜੀ, ਪਰ ਮੈਂ ਤਾਂ ਆਪਣੇ ਵੱਲੋਂ ਇਹੀ ਗੱਲ ਕਹਿ ਸਕਦਾ ਵੀ ਮੁੱਦੇ ਹੋਰ ਬਹੁਤ ਨੇ, ਇਹ ਮੁੱਦਾ ਕਿਉਂ ਉੱਠ ਖੜਦਾ? ਹਰੇਕ ਗੱਲ ਗਿਆਨੀ ਹਰਪ੍ਰੀਤ ਸਿੰਘ ਤੇ ਕਿਉਂ ਡਿੱਗੀ ਜਾਂਦੇ ਨੇ? ਸਰਪੰਚ ਸਾਹਿਬ, ਸਾਨੂੰ ਇਹ ਵੀ ਦੱਸੋ ਵੀ ਇਹਦੇ ਵਿੱਚ ਇੱਕ ਮੁੱਦਾ ਹੋਰ, ਬੀਬਾ ਜੀ ਵੱਲੋਂ ਮਤਲਬ ਆਪਣੀ ਫੋਟੋ ਲਾਉਣ ਤੇ ਕੀ ਇਤਰਾਜ਼ ਕੀਤਾ ਗਿਆ?
ਇੱਥੇ ਗੱਲ ਇਹ ਹੈ ਵੀ ਇੱਕ ਗੱਲ ਸਮਝਣ ਦੀ ਕੋਸ਼ਿਸ਼ ਨਹੀਂ ਕੀਤੀ ਗਈ। ਪੋਲੀਟੀਕਲ, ਨਾਨ ਪੋਲੀਟੀਕਲ ਤੇ ਧਾਰਮਿਕ ਲੀਡਰਾਂ ਜਾਂ ਲੋਕਾਂ 'ਚ ਫਰਕ ਹੁੰਦਾ।
ਹੂੰ
ਇਹਨਾਂ ਨੇ ਪਤਾ ਨਹੀਂ ਕਿਉਂ ਬੀਬੀ ਜੀ ਨੂੰ ਪੋਲੀਟੀਕਲ ਇਹਦੇ 'ਚ ਲਿਆ ਕੇ ਸੰਤ ਹਰਚੰਦ ਸਿੰਘ ਲੌਂਗੋਵਾਲ ਦੀ ਬਰਸੀ ਵਾਲੇ ਦਿਨ ਹੀ, ਠੀਕ ਹੈ, ਉਹਨਾਂ ਨੂੰ ਪੰਥਕ ਕੌਂਸਲ ਦਾ ਬਣਾਤਾ, ਉਹਨਾਂ ਦਾ ਕੱਦ ਬੁੱਤ ਹੈ, ਉਹਨਾਂ ਨੂੰ ਅਜੇ ਉਹ ਜੌਬ ਵੀ ਕਰ ਰਹੇ ਨੇ ਸ਼੍ਰੋਮਣੀ ਕਮੇਟੀ 'ਚ, ਵਧੀਆ ਅਫਸਰ ਲੱਗੇ ਹੋਏ ਨੇ, ਅਜੇ ਉਹ ਸਿਆਸਤ 'ਚ ਖੁੱਲ੍ਹ ਕੇ ਆਏ ਨਹੀਂ। ਇਹਨਾਂ ਨੂੰ ਉਹਨਾਂ ਦੀ ਫੋਟੋ ਲਾਉਣ ਦਾ ਕੀ ਲੋੜ ਸੀ? ਉਹਨਾਂ ਨੇ ਇਤਰਾਜ਼ ਕੀਤਾ ਇਸ ਫੋਟੋ ਤੇ ਵੀ ਮੇਰੀ ਹਰਚੰਦ ਸਿੰਘ ਲੌਂਗੋਵਾਲ ਨਾਲ ਫੋਟੋ ਕਿਉਂ ਲਾਈ, ਕਿਉਂਕਿ ਉਹ ਉਸ ਧਿਰ ਨਾਲ ਜੁੜੇ ਹੋਏ ਨੇ ਜਿਹੜੀ ਹਰਚੰਦ ਸਿੰਘ ਲੌਂਗੋਵਾਲ ਹੋਰਾਂ ਦੀ ਨੂੰ ਦੀ ਧਿਰ ਨੂੰ ਬਿਲਕੁਲ ਹੀ ਪਸੰਦ ਨਹੀਂ ਕਰਦੀ ਸੀ। ਉਹ ਉਹ ਤਾਂ ਉਸ ਧਿਰ ਚ ਬਣੇ, ਜਾਣੀ ਭਾਈ ਅਮਰੀਕ ਸਿੰਘ ਜੀ ਦੇ ਸ਼ਹੀਦ ਜੀ ਦੇ ਧੀ ਨੇ ਉਹ, ਉਹਨਾਂ ਦਾ ਤਾਂ ਊਈਂ ਇਹਨਾਂ ਨਾਲ ਇੱਟ ਕੁੱਤੇ ਦਾ ਬੈਰ ਸੀ। ਤੇ ਉਹਨਾਂ ਨੂੰ ਇਹਨਾਂ ਨੇ ਪਤਾ ਨਹੀਂ ਕਿਹਨੇ ਨਾ ਸਮਝੀ ਚ ਕੀਤਾ ਜਾਂ ਜਾਣ ਬੁੱਝ ਕੇ ਕੀਤਾ, ਬੀਬੀ ਸਤਵੰਤ ਕੌਰ ਜੀ ਦੀ ਫੋਟੋ ਹਰਚੰਦ ਸਿੰਘ ਲੌਂਗੋਵਾਲ ਦੀ ਫੋਟੋ ਨਾਲ ਲਾ ਕੇ ਉਹਨੂੰ ਖਰਾਬ ਕਰਤਾ। ਐਵੇਂ ਨਾਨ ਪੋਲੀਟੀਕਲ ਬੰਦੇ ਨੂੰ ਤੁਸੀਂ ਪੋਲੀਟੀਕਲ ਬਣਾਉਣ ਦੀ ਕੋਸ਼ਿਸ਼ ਕਰੋਗੇ, ਪ੍ਰੋਬਲਮ ਆਊਗੀ। ਨਵੀਂ ਪਾਰਟੀ ਆ, ਨਵੀਂ ਹੈ, ਲੀਡਰ ਪੁਰਾਣੇ ਨੇ, ਪਾਰਟੀ ਤਾਂ ਨਵੀਂ ਹੈ। ਇਹ ਪੰਗੇ ਗਲਤ ਲਈ ਜਾਂਦੇ ਨੇ, ਨੁਕਸਾਨ ਹੋਊਗਾ ਹੀ ਹੋਊਗਾ। ਵੈਸੇ ਜੰਗ ਜੰਗ ਨਹੀਂ ਕਹਿ ਸਕਦੇ, ਇਹ ਤਾਂ ਸ਼ਬਦੀ ਜੰਗ ਹੈ, ਸ਼ੁਰੂ ਹੋ ਗਈ। ਹੁਣ ਇਹਨਾਂ ਨੇ ਕੀ ਕਰਨਾ, ਇੱਕ ਦੂਜੇ ਦੀ ਨਿਗਾਹ ਰੱਖਿਆ ਕਰਨੀ ਹੈ। ਜਿਹੜਾ ਤੁਸੀਂ ਕਹਿੰਦੇ ਪੰਜਾਬ ਦੇ ਮੁੱਦੇ ਮਸਲੇ, ਸਾਰੇ ਹੀ ਪਏ ਨੇ ਪੰਜਾਬ ਦੇ ਮੁੱਦੇ ਮਸਲੇ, ਹੱਲ ਕਿਹੜਾ ਹੋਇਆ? ਸ਼ੁਰੂ ਤੋਂ ਲੈ ਕੇ ਨਹੀਂ ਹੋਇਆ, ਜਦੋਂ ਦਾ ਵੰਡ ਹੋਈ ਆ ਉਦੋਂ ਤੋਂ ਨਹੀਂ ਹੋਇਆ।
ਬਿਲਕੁਲ ਜੀ।
ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਪੰਜਾਬ ਦਾ ਕੋਈ ਮਸਲਾ ਹੱਲ ਨਹੀਂ ਹੋਇਆ। ਵੀ ਗੱਲ ਤਾਂ ਇਹ ਹੈ ਵੀ ਤੁਸੀਂ ਉਹਨਾਂ ਮੁੱਦਿਆਂ ਮਸਲੇ ਤੇ ਆ ਜਾਓ, ਆਪਸੀ ਕਾਟੋ ਕੋਲੇ ਛੱਡ ਦਿਓ। ਚੀਟਮ ਚਿੱਟੀ ਆਪ ਚ ਹੀ ਫੇਰ ਹੋਣ ਲੱਗ ਗਏ, ਪਤਾ ਨਹੀਂ ਹੁਣ ਇੱਕ ਦੂਜੇ ਨੂੰ ਨੀਵਾਂ ਦਿਖਾਉਣ ਦੀਆਂ ਕੋਸ਼ਿਸ਼ਾਂ।
ਸਰਪੰਚ ਸਾਹਿਬ, ਜਿਹੜਾ ਤੁਸੀਂ ਆਹ ਮੁੱਦਾ ਥੋੜਾ ਜਿਹਾ ਖੋਲਿਆ, ਇਹਦੇ ਤੋਂ ਤਾਂ ਫਿਰ ਇੱਕ ਗੱਲ ਸਾਫ਼ ਹੁੰਦੀ ਆ ਵੀ ਦੇਖੋ ਵੀਹ ਅਗਸਤ ਦਾ ਹਰ ਸਾਲ ਹੀ ਆਉਣਾ, ਸਾਲ ਦੇ ਵਿੱਚ ਫਿਰ ਇੱਕ ਇਹੋ ਜਿਹਾ ਦਿਨ ਤਾਂ ਹੋਇਆ ਕਰੂ ਜਦੋਂ ਬੀਬਾ ਜੀ ਹਰਚੰਦ ਸਿੰਘ ਦੀ ਬਰਸੀ ਤੋਂ ਗਾਇਬ ਰਿਹਾ ਕਰਨਗੇ।
ਹੂੰ ਤੁਹਾਨੂੰ ਮੈਂ ਇੱਕ ਗੱਲ ਦੱਸਦਾ, ਇਹ ਰਿਕਾਰਡ 'ਚ ਹੀ ਆ ਜਾਣੀ, ਵੈਸੇ ਨੋਟ ਕਰਨ ਦੀ ਲੋੜ ਨਹੀਂ। ਅਗਲੇ ਵੀਹ ਅਗਸਤ ਤੱਕ ਬਹੁਤ ਸਾਰਾ ਪਾਣੀ ਵਹਿ ਜੂ, ਹੈਰਾਨਗੀ ਹੋਊ ਵੀ ਆਹ ਕੀ ਹੋ ਗਿਆ।
ਹੂੰ ਹੂੰ
ਬਹੁਤ ਪਾਣੀ ਵਹਿ ਜੂ ਦੋਨੇ ਅਕਾਲੀ ਦਲਾਂ ਤੋਂ, ਦੇਖਿਓ ਤੁਸੀਂ ਕੀ ਹੋਊਗਾ।
ਬਹੁਤ ਵੱਡੀ ਭਵਿੱਖਬਾਣੀ ਕਰਤੀ ਔਨ ਕੈਮਰਾ ਸਰਪੰਚ ਸਾਹਿਬ ਨੇ।
ਬਿਲਕੁਲ ਜੀ,
ਤੇ ਇੱਕ ਸਰਪੰਚ ਸਾਹਿਬ, ਆ ਮੌਜੂਦਾ ਸਰਕਾਰ ਤੇ ਭਾਜਪਾ ਦੇ ਵਿੱਚ ਕੀ ਰਫੜ ਪੈ ਰਿਹਾ ਜੀ?
ਰੱਫੜ ਰੁੱਫੜ ਕੁਛ ਨਹੀਂ ਹੈਗਾ ਇਹ।
ਹਾਂਜੀ।
ਇਹ ਮੈਨੂੰ ਲੱਗਦਾ ਵੀ ਇਹ ਇੱਕ ਦੂਜੇ ਦੇ ਪੂਰਕ ਬਣਨ ਦੀ ਕੋਸ਼ਿਸ਼ ਕਰ ਰਹੇ ਨੇ। ਕਈ ਲੋਕ ਤਾਂ ਕਹਿੰਦੇ ਨੇ ਵੀ ਇਹ ਜਿਹੜਾ ਭਾਜਪਾ ਨੇ ਇੱਕ ਮੁਹਿੰਮ ਵਿੱਢੀ ਸੀ, ਸੇਵਾਦਾਰ ਆਪਕੇ ਦੁਆਰ, ਜਿਹੜੀਆਂ ਸੈਂਟਰ ਦੀਆਂ ਸਕੀਮਾਂ ਨੇ ਜਿਵੇਂ ਆਟਾ ਦਾਲ ਜਾਂ ਪੰਜ ਲੱਖ ਵਾਲੇ ਕਾਰਡ ਜਾਂ ਐਵੇਂ ਦੀਆਂ ਕੋਈ ਹੋਰ ਨੇ, ਉਹ ਪੰਜਾਬ 'ਚ ਲਾਗੂ ਨੇ।
ਹੂੰ
ਭਾਜਪਾ ਨੇ ਪਿਛਲੇ ਦਿਨੀ ਕੀ ਕੀਤਾ ਵੀ ਕੈਂਪ ਲਾ ਕੇ ਲੋਕਾਂ ਨੂੰ ਪੁੱਛਣ ਲੱਗ ਗਏ ਵੀ ਤੁਹਾਡੇ ਕੋਲੇ ਕਿਹੜੀ ਸਕੀਮ ਹੈ, ਕਿਹੜਾ ਬੰਦਾ ਆਉਂਦਾ, ਤੁਹਾਨੂੰ ਕੋਈ ਤਕਲੀਫ ਤਾਂ ਨਹੀਂ ਆਉਂਦੀ।
ਹੂੰ
ਪਰਸੋਂ ਪੰਜਾਬ ਸਰਕਾਰ ਨੇ ਇੱਕ ਉਹ ਪਾਸ ਕਰਤਾ, ਸਰਕੂਲਰ ਜਾਰੀ ਕਰਤਾ ਵੀ ਕੋਈ ਇਨਫੋਰਮੇਸ਼ਨ ਨਹੀਂ ਲੈ ਸਕਦਾ ਸਰਕਾਰੀ ਦਫ਼ਤਰ 'ਚ ਪਬਲਿਕ ਪਬਲਿਕ ਬੰਦੇ ਦੀ, ਪਬਲਿਕ ਦੀ ਯਾਨੀ ਕਿਸੇ ਵੀ ਜਾਂ ਸਰਕਾਰੀ ਇਨਫੋਰਮੇਸ਼ਨ ਨਹੀਂ ਲੈ ਸਕਦਾ ਕੋਈ ਵੀ ਡਾਟਾ, ਉਹੀ ਇਨਫੋਰਮੇਸ਼ਨ ਇਹਨਾਂ ਨੇ ਪਰ ਜਾਰੀ ਰੱਖਿਆ।
ਹਾਂ ਵੀ ਡਾਟਾ ਕਲੈਕਟ। ਹੂੰ
ਕੱਲ ਪੰਜਾਬ ਪੁਲਿਸ ਨੇ ਪੰਜਾਬ ਸਰਕਾਰ ਦੇ ਹੁਕਮਾਂ ਤੇ ਭਾਜਪਾ ਦੇ ਵੱਖ-ਵੱਖ ਕਾਰਕੁਨ, ਵੱਖ-ਵੱਖ ਲੀਡਰ ਗ੍ਰਿਫਤਾਰ ਕਰ ਲਏ ਤੇ ਉਹਨਾਂ ਨੂੰ ਘੰਟਾ ਘੰਟਾ ਦੋ ਦੋ ਘੰਟੇ ਥਾਣਿਆਂ 'ਚ ਰੱਖਿਆ, ਸ਼ਾਮ ਨੂੰ ਛੱਡਤਾ। ਹੋਣਾ ਕੀ ਹੁੰਦਾ ਇਹਦੇ 'ਚ? ਮੈਨੂੰ ਲੱਗਦਾ ਵੀ ਇਹ ਜਾਣ ਬੁੱਝ ਕੇ ਭਾਜਪਾ ਨੂੰ ਉਭਾਰਨ ਦੀ ਕੋਸ਼ਿਸ਼ ਕਰ ਰਹੀ ਆ ਆਮ ਆਦਮੀ ਪਾਰਟੀ, ਵੀ ਹੋਰ ਤਾਂ ਇੱਥੇ ਕੋਈ ਪਾਰਟੀ ਨਹੀਂ ਹੈਗੀ, ਜੇ ਮੁਕਾਬਲਾ ਸਾਡਾ ਭਾਜਪਾ ਨਾਲ ਹੀ ਆ। ਮੇਰਾ ਮੰਨਣਾ ਇਹ ਹੈ। ਬਾਕੀ ਅਗਲੀ ਗੱਲ ਇਹ ਹੈ ਵੀ ਕੱਲ ਬਿਆਨ ਦਿੱਤਾ ਸੀ ਆਪਣੇ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਜੀ ਨੇ, ਜਾਖੜ ਸਾਹਿਬ ਨੇ, ਉਹਨਾਂ ਦੇ ਦੋ, ਇੱਕ ਤਾਂ ਹਲਕਾ ਇੰਚਾਰਜ, ਇੱਕ ਜ਼ਿਲ੍ਹਾ ਪ੍ਰਧਾਨ ਉਧਰੋਂ ਅਬੋਹਰ ਸਾਈਡ ਤੋਂ ਗ੍ਰਿਫਤਾਰ ਕਰ ਲਏ ਸੀ, ਡਿਟੇਨ ਕਰ ਲਏ ਸੀ।
ਹੂੰ ਜਾਖੜ ਸਾਹਿਬ, ਹੂੰ
ਉਹ ਕਹਿੰਦੇ ਕੱਲ ਨੂੰ ਮੈਂ ਉਸੇ ਪਿੰਡ ਜਿਹੜੇ ਪਿੰਡੋਂ ਗ੍ਰਿਫਤਾਰ ਕਰੇ ਸੀ ਵੀ ਉੱਥੇ ਕੈਂਪ ਲਾਉਂਗਾ, ਇਹੀ ਸਹੂਲਤਾਂ ਲੋਕਾਂ ਨੂੰ ਪੁੱਛਣ ਵਾਸਤੇ ਵੀ ਦੇਖਦੇ ਆ ਉਹ ਕਰਦੇ ਨੇ ਕਿ ਨਾ, ਵੀ ਮੈਨੂੰ ਕੌਣ ਫੜਦਾ। ਹੁਣ ਪਤਾ ਨਹੀਂ ਅੱਜ ਉਹਨਾਂ ਨੇ ਕੈਂਪ ਲਾਇਆ ਜਾਂ ਨਾ, ਇਹ ਸਮਾਂ ਜਾਣ।
ਸਰਪੰਚ ਸਾਹਿਬ ਤੁਸੀਂ।